ਪਿੰਡ ਪੰਜਾਵਾ ਸਰਹੰਦ ਫੀਡਰ ਨਹਿਰਾਂ ਤੋਂ ਥੱਲੇ ਉਤਰਦਾ ਪਿੰਡ ਏ। ਤਾਂ ਤੁਸੀਂ ਦੇਖ ਸਕਦੇ ਹੋ ਇੱਥੇ ਕੈਂਚੀਆਂ ਬਣਦੀਆਂ, ਤਾਂ ਇੱਥੇ ਰੈਂਪ ਵੀ ਬਹੁਤ ਵੱਡਾ ਹੈ। ਤਾਂ ਠੇਕਾ ਸ਼ਰਾਬ ਵਾਲਾ ਤੁਸੀਂ ਦੇਖਦੇ ਹੋ। ਤਾਂ ਸ਼ਾਮ ਦਾ ਜਦੋਂ ਮਾਹੌਲ ਹੁੰਦਾ ਹੈ ਨਾ, ਇੱਥੇ ਤੁਸੀਂ ਦੇਖ ਸਕਦੇ ਹੋ ਜੀ ਜਿੰਨੇ ਮੋਟਰ ਵਹੀਕਲ ਆ, ਮੋਟਰਸਾਈਕਲ ਜਿੰਨੇ ਵੀ ਆ, ਜਿੰਨੇ ਵੀ ਵਹੀਕਲ ਆ, ਬਿਲਕੁਲ ਰਸਤੇ ਦੇ ਉੱਤੇ ਰੁਕੇ ਹੁੰਦੇ ਆ, ਕਿਉਂਕਿ ਜਿਹੜੀ ਪੱਟੀ ਆ, ਪੱਟੀ ਤੁਸੀਂ ਦੇਖ ਸਕਦੇ ਹੋ ਵਿਚਾਲੇ ਪੱਟੀ ਆ। ਤਾਂ ਸਾਰਾ ਇੱਕ ਜਿਨ੍ਹਾਂ ਨੇ ਉੱਪਰੋਂ ਆਉਣਾ ਹੈ, ਤਾਂ ਕੋਈ ਵੀ ਵਹੀਕਲ ਆ, ਜਿਵੇਂ ਗੱਡੀ ਆ, ਕਾਰ ਆ, ਮੋਟਰਸਾਈਕਲ ਵਾਲਾ ਐਮਰਜੈਂਸੀ ਆਉਂਦਾ ਉੱਤੋਂ ਢਾਲ ਆ, ਤਾਂ ਹਰੇਕ ਦਾ ਐਕਸੀਡੈਂਟ ਹੋਣ ਦਾ ਬਿਲਕੁਲ ਖਦਸ਼ਾ ਪੱਕਾ ਹੈ। ਤਾਂ ਕੋਈ ਵੀ ਰੇਹੜੀ ਆ, ਇਹ ਜਿੰਨੀਆਂ ਦੁਕਾਨਾਂ ਜਿਵੇਂ ਆਂਡਿਆਂ ਵਾਲੀ ਰੇਹੜੀ ਆ, ਇਹ ਵੀ ਰੇਹੜੀ ਅੱਗੇ ਲੱਗੀ ਵੀ ਰਸਤੇ ਦੇ ਵਿੱਚ ਆ। ਤੁਸੀਂ ਤੁਹਾਨੂੰ ਮੈਂ ਦਿਖਾਉਣਾ ਜੀ, ਪੱਟੀ ਆ ਵਿਚਾਲੇ, ਕੋਈ ਘੜੁੱਕੇ ਵਾਲਾ ਆਉਂਦਾ ਉਹ ਵੀ ਇੱਥੇ ਰੋਕਦਾ। ਹੁਣ ਉਧਰੋਂ ਜਿਹੜੇ ਆ ਰਹੇ ਹੁੰਦੇ ਆ, ਜਿਵੇਂ ਉਹ ਗੱਡੀ ਆ ਰਹੀ ਆ, ਇੱਧਰ ਜਿਹੜੀ ਗੱਡੀ ਆਊਗੀ ਇਹਨਾਂ ਦੇ ਵਿੱਚ ਵੱਜੂਗੀ, ਕਿਉਂਕਿ ਨੁਕਸਾਨ ਤਾਂ ਹੋਊਗਾ ਹੋਊਗਾ। ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਨਾ ਚਾਹਣਾ ਤਾਂ ਇਹ ਸਟੈਂਡ ਲਿਆ ਜਾਵੇ। ਪਿੰਡ ਪੰਜਾਵਾ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦਾ ਹੈ ਤੇ ਨਹਿਰਾਂ ਦੇ ਉੱਪਰੋਂ ਢਾਲ ਉਤਰਦੀ ਆ। ਤਾਂ ਬਿਲਕੁਲ ਠੇਕੇ ਦੇ ਮੂਹਰੇ ਤੁਸੀਂ ਸ਼ਾਮ ਨੂੰ ਮਾਹੌਲ ਦੇਖ ਸਕਦੇ ਹੋ ਕਿਹੋ ਜਿਹਾ ਬਣਿਆ ਹੋਇਆ। ਤਾਂ ਜਿਹੜਾ ਵੀ ਆਉਂਦੇ ਆ, ਆਹ ਦੇਖ ਲਓ ਮੋਟਰਸਾਈਕਲ ਵਾਲਾ ਆ ਰਿਹਾ। ਤਾਂ ਬਾਈ ਜੀ, ਕੋਈ ਦਿੱਕਤ ਆਉਂਦੀ ਆ ਤੁਹਾਨੂੰ ਇੱਥੇ ਥੱਲੇ ਆਉਣ ਲਈ? ਹਾਂ, ਕਿੰਨੇ ਕੁ ਦਿੱਕਤ ਆਉਂਦੀ ਹੈ? ਤਾਂ ਤੁਹਾਨੂੰ ਕਿੰਨੀ ਕੁ ਦਿੱਕਤ ਆਈ ਥੱਲੇ ਉਤਰਨ ਲਈ ਇੱਥੇ ਹੁਣ? ਅੱਜ ਜਿਵੇਂ ਅੱਗੇ ਆਪਣੀ ਸਾਈਡ ਦੇ ਉੱਤੇ ਸਵਾਰੀਆਂ ਰੋਕ ਰੱਖੀਆਂ।
ਚਾਹੀਦੀ ਸਾਈਡ ਚਾਹੀਦੀ ਹੈ।
ਸਾਈਡ ਤੇ ਚਾਹੀਦੀ ਹੈ ਨਾ। ਆ ਤੁਸੀਂ ਦੇਖ ਸਕਦੇ ਹੋ ਜੀ ਮਾਹੌਲ ਪੰਜਾਵੇ ਪਿੰਡ ਦਾ, ਜਿੰਨੇ ਵੀ ਵਹੀਕਲ ਆ ਉੱਪਰ ਆ। ਤਾਂ ਵੀਡੀਓ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰਿਓ, ਪ੍ਰਸ਼ਾਸਨ ਤੱਕ ਜ਼ਰੂਰ ਪਹੁੰਚਾਇਓ।